ਗੈਰ ਕਾਨੂੰਨੀ ਤੌਰ ਤੇ ਪ੍ਰਵਾਸ ਕਰ ਅਮਰੀਕਾ ਜਾਣਾ ਇਸ ਸਮੇਂ ਪੂਰੀ ਚਰਚਾ ਵਿੱਚ ਹੈ, ਕਿਉਂਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਸਖਤੀਆਂ ਵਰਤੀਆਂ ਜਾ ਰਹੀਆਂ ਨੇ। ਲੇਕਿਨ ਇਸ ਦੇ ਬਾਵਜੂਦ ਅਜੇ ਵੀ ਡੋਂਕੀ ਲਗਾ ਅਮਰੀਕਾ ਪਹੁੰਚਣ ਦੀ ਕੋਸ਼ਿਸ਼ ਲਗਾਤਾਰ ਜਾਰੀ ਹੈ ਤੇ ਬਹੁਤ ਵਾਰ ਅਜਿਹੀ ਕੋਸ਼ਿਸ਼ ਕਰਦੇ ਨੌਜਵਾਨਾਂ ਨੂੰ ਆਪਣੀ ਜਾਨ ਗਵਾਉਣੀ ਪੈਂਦੀ ਹੈ। ਇਸੇ ਤਰ੍ਹਾਂ ਡੋਂਕੀ ਲਗਾ ਅਮਰੀਕਾ ਜਾਂਦੇ ਅਜਨਾਲਾ ਦੇ ਮੁੰਡੇ ਦੀ ਰਸਤੇ ਵਿੱਚ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਅਜਨਾਲਾ ਦੇ ਗੁਰਪ੍ਰੀਤ ਨੂੰ ਗੁਆਟੇਮਾਲਾ ਨੇੜੇ ਦਿਲ ਦਾ ਦੌਰਾ ਪਿਆ ਤੇ ਉਸ ਦੀ ਮੌਤ ਹੋ ਗਈ।
ਪੁੱਤ ਇੱਥੇ ਘਰੇ ਰਹਿ ਵੇ, ਇੱਥੇ ਕੁਛ ਪਾ ਲਾ ਵੇ, ਇੱਥੇ ਗੁਜ਼ਾਰਾ ਕਰ ਲਾ। ਆਂਦਾ, ਨਾ ਮਾਤਾ, ਮੈਂ ਇੱਥੇ ਕੰਮ ਹੀ ਨਹੀਂ ਕਰਨਾ। ਇੱਕੋ ਹੀ ਗੱਲ ਆਂਦਾ ਵੀ ਮੈਂ ਵੱਡੇ ਮੁਲਕ 'ਚ ਜਾ ਕੇ ਤੇ ਮੈਂ ਫੇਰ ਵਿਆਹ ਕਰਾਉਣਾ, ਮਾਤਾ ਮੈਂ ਤੈਨੂੰ ਪਾਣੀ ਨਹੀਂ ਵਾਰਨ ਦੇਣਾ। ਉਹ ਮੇਰਾ ਪੁੱਤ ਉਤਰਾ ਹੀ ਚਲਾ ਗਿਆ, ਮੈਨੂੰ ਨਾ ਪਾਣੀ ਵਾਰਨ ਦਿੰਦਾ, ਵਿਆਹ ਤੇ ਕਰਾ ਲੈਂਦਾ।
ਕੀ ਨਾਂ ਤੁਹਾਡਾ, ਕੀ ਗੱਲ?
ਮੇਰਾ ਨਾਮ ਮਨਦੀਪ ਕੌਰ ਹੈ। ਮੇਰੇ ਤੋਂ ਮੇਰਾ ਛੋਟਾ ਵੀਰ ਸੀ। ਅਸੀਂ 6 ਭੈਣਾਂ ਆ। ਬਹੁਤ ਗਰੀਬੀ ਰਹੀ ਸਾਡੇ ਘਰ 'ਚ, ਬਹੁਤ ਗਰੀਬੀ ਨਾਲ ਅਸੀਂ ਆਪਣੇ ਵੀਰ ਪਾਲੇ, ਬਹੁਤ ਗਰੀਬੀ ਕੱਟੀ ਸਾਡੇ ਵੀਰਾਂ ਨੇ ਸਾਡੇ ਨਾਲ। ਇਹ ਤੇ ਬਸ ਇਹੀ ਚਾਹੁੰਦੇ ਕਿ ਸਾਡੇ ਵੀਰ ਦੀ ਲਾਸ਼ ਸਾਡੇ ਘਰ ਆ ਜਾਏ, ਅਸੀਂ ਜਾਂਦੀ ਵਾਰ ਦਾ ਉਹਦਾ ਮੂੰਹ ਵੇਖ ਸਕੀਏ।
ਦਰਅਸਲ ਗੁਰਪ੍ਰੀਤ 3 ਮਹੀਨੇ ਪਹਿਲਾਂ ਅਮਰੀਕਾ ਜਾਣ ਲਈ ਚੱਲਿਆ ਸੀ ਤੇ ਇਸ ਸਮੇਂ ਗੁਆਟੇਮਾਲਾ ਦੇ ਨਜ਼ਦੀਕ ਸੀ। ਗੁਰਪ੍ਰੀਤ ਇਸ ਤੋਂ ਪਹਿਲਾਂ 6 ਸਾਲ ਇੰਗਲੈਂਡ ਵੀ ਰਿਹਾ, ਲੇਕਿਨ ਉੱਥੋਂ ਵਾਪਸ ਆ ਗਿਆ ਤੇ ਹੁਣ ਅਮਰੀਕਾ ਲਈ ਤੁਰਿਆ ਸੀ ਤੇ ਰਸਤੇ ਵਿੱਚ ਹੀ ਦਮ ਤੋੜ ਗਿਆ, ਜਿਸ ਦੀ ਸੂਚਨਾ ਉਸ ਦੇ ਨਾਲ ਜਾ ਰਹੇ ਹੋਰ ਸਾਥੀਆਂ ਨੇ ਪਰਿਵਾਰ ਨੂੰ ਫੋਨ ਤੇ ਦਿੱਤੀ।
ਨਾਮ ਹੈ ਤੇ ਕੀ ਗੱਲਬਾਤ ਹੋਈ ਸਾਰੀ?
ਵੀਰ ਜੀ, ਮੇਰਾ ਨਾਮ ਸਤਾਰਾ ਸਿੰਘ ਆ। ਮੇਰਾ ਛੋਟਾ ਬ੍ਰਦਰ ਗੁਰਪ੍ਰੀਤ ਸਿੰਘ, ਜੋ ਕਿ ਪਹਿਲਾਂ ਇੰਗਲੈਂਡ ਦੇ ਵਿੱਚ ਰਹਿੰਦਾ ਸੀਗਾ, ਉਸ ਤੋਂ ਬਾਅਦ ਚ ਵਾਪਸ ਆ ਗਿਆ ਇੱਥੇ। ਇੱਥੋਂ ਅਮਰੀਕਾ ਜਾਣ ਦੇ ਇਹੋ ਹੀ ਇੱਕੋ ਉਹਦੇ ਮਨ ਦੇ ਵਿੱਚ ਸੀ ਕਿ ਮੈਂ ਅਮਰੀਕਾ ਜਾਣਾ, ਅਮਰੀਕਾ ਜਾਣਾ। ਅਮਰੀਕਾ ਜਾਣ ਵਾਸਤੇ ਉਹਨੇ ਪਹਿਲਾਂ ਚੰਡੀਗੜ੍ਹ ਦੇ ਏਜੰਟਾਂ ਨਾਲ ਗੱਲ ਕੀਤੀ ਸੀ। 16.5 ਲੱਖ ਰੁਪਇਆ ਉਹਨਾਂ ਨੂੰ ਦਿੱਤਾ, ਉਹਨਾਂ ਨੇ ਗਿਆਨਾ ਤੱਕ ਪਹੁੰਚਾਇਆ। ਅੱਗੋਂ ਕੋਈ ਮੁਹੰਮਦ ਨਾਂ ਦਾ ਕੋਈ ਪਾਕਿਸਤਾਨੀ ਏਜੰਟ ਸੀਗਾ, ਉਹਦੇ ਨਾਲ ਉਹਦੀ ਸੰਪਰਕ ਹੋਇਆ। ਉਸ ਦੇ ਨਾਲ ਜੋ ਕਿ ਗੱਲ ਹੋਈ, ਉਹਨੂੰ ਵੀ ਪੇਮੈਂਟ ਪੂਰੀ ਦੀ ਪੂਰੀ ਉਸ ਏਜੰਟ ਨੂੰ ਵੀ ਕਰ ਦਿੱਤੀ ਗਈ ਹੈ, ਪਰ ਰਸਤੇ ਦੇ ਵਿੱਚ ਹੀ ਅਟੈਕ ਆਉਣ ਕਰਕੇ ਸਾਡੇ ਬ੍ਰਦਰ ਦੀ ਡੈਥ ਹੋ ਗਈ ਆ।
6 ਭੈਣਾਂ ਦੇ ਭਰਾ ਦੀ ਡੈਥ ਹੋਈ।
ਉਹਨੇ ਅੱਜ ਵਿਧਾਨ ਸਭਾ ਹਲਕਾ ਅਜਨਾਲੇ ਦੇ ਵਿੱਚ ਰਮਦਾਸ ਕਸਬਾ ਸਾਡਾ ਬਾਬਾ ਬੁੱਢਾ ਸਾਹਿਬ ਜੀ ਦਾ ਘਰ ਹੈ। ਇੱਥੇ ਇੱਕ 6 ਭੈਣਾਂ ਦੇ ਭਰਾ ਗੁਰਪ੍ਰੀਤ ਸਿੰਘ ਗੋਪੀ, ਉਹਦੀ ਅਮਰੀਕਾ ਨੂੰ ਜਾਂਦਿਆਂ ਰਸਤੇ ਦੇ ਵਿੱਚ ਡੋਂਕੀ ਦੇ ਉੱਤੇ ਜਾ ਰਹੇ ਸੀਗੇ ਤੇ ਰਸਤੇ 'ਚ ਗੁਆਟੇਮਾਲਾ 'ਚ ਉਹਦੀ ਡੈਥ ਹੋ ਗਈ। 33 ਸਾਲ ਦਾ ਸੀਗਾ। ਬੜਾ ਦੁੱਖ ਹੋਇਆ। ਪਰਿਵਾਰ ਦੇ ਨਾਲ ਅਫਸੋਸ ਕਰਨ ਆਏ ਹਾਂ ਔਰ ਪਰਿਵਾਰ ਕਿਉਂਕਿ ਉਹਦੀ ਡੈੱਡ ਬਾਡੀ ਚਾਹੁੰਦਾ ਤੇ ਵੈਸੇ ਅਸੀਂ ਕੱਲ੍ਹ ਦੇ ਪੂਰੀ ਕਾਰਵਾਈ ਜਿਹੜੀ ਆ ਉਹ ਕਰ ਰਹੇ ਹਾਂ। ਡੈੱਡ ਬਾਡੀ ਜਿਹੜੀ ਆ ਪਰਿਵਾਰ ਨੂੰ ਮੰਗਾ ਕੇ ਦਾਂਗੇ, ਹਰ ਤਰ੍ਹਾਂ ਦੀ ਮਦਦ ਜਿਹੜੀ ਕਰਾਂਗੇ।
ਦੇਖੋ, ਗੱਲ ਇਹ ਹੈ ਕਿ ਪਰਿਵਾਰ ਨੇ ਦੱਸਿਆ ਕਿ 35-36 ਲੱਖ ਰੁਪਈਆ ਉਹਨਾਂ ਦਾ ਲੱਗ ਗਿਆ। ਮੇਰੀ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ, ਮਾਪਿਆਂ ਨੂੰ ਬੇਨਤੀ ਹੈ ਤੇ ਮੁੰਡਿਆਂ ਨੂੰ ਵੀ ਬੇਨਤੀ ਹੈ ਕਿ ਯਾਰ ਇਦਾਂ ਨਾ ਕਰੋ। ਆਪਾਂ ਇਹ ਜਿਹੜਾ ਗੈਰ ਕਾਨੂੰਨੀ ਰਸਤਾ ਜਿਹੜਾ ਇਹ ਬੰਦ ਕਰ ਦਈਏ। ਆਪਾਂ ਇੱਥੇ ਹੀ ਇੰਨੇ ਇੰਨੇ ਪੈਸੇ ਜੋ ਲਾ ਰਹੇ ਤੇ ਇੰਨੇ ਪੈਸਿਆਂ ਨਾਲ ਤਾਂ ਇੱਥੇ ਬਹੁਤ ਵਧੀਆ ਰੋਟੀ ਪਾਣੀ ਕੀਤਾ ਜਾ ਸਕਦਾ 30, 35, 40 ਲੱਖ ਦਾ।
ਗੁਰਪ੍ਰੀਤ 6 ਭੈਣਾਂ ਦਾ ਇਕਲੌਤਾ ਭਰਾ ਸੀ। ਇਸ ਮੰਦਭਾਗੀ ਖਬਰ ਤੋਂ ਬਾਅਦ ਪਰਿਵਾਰ ਵਿੱਚ ਮਾਤਮ ਹੈ ਤੇ ਪਰਿਵਾਰ ਪੁੱਤ ਦੀ ਲਾਸ਼ ਨੂੰ ਭਾਰਤ ਲਿਆਉਣ ਦੀ ਮੰਗ ਕਰ ਰਿਹਾ ਹੈ। ਅਜਨਾਲਾ ਤੋਂ ਪ੍ਰਦੀਪ ਦੀ ਰਿਪੋਰਟ, Live Punjabi TV.
ਤੁਸੀਂ ਦੇਖ ਰਹੇ ਹੋ Live Punjabi TV.